ਮਾਮਨਿੰਦਰ ਸਸੀ ਕਾ ਭਾਜੀ ਨਾ ਕੋਈ ਸਸੀ ਕਾਲ ਨਾ ਲੈਣ ਨਾ ਦੇਣ ਕੀ ਗੱਲ ਹੈ ਦੇਖਿਆ ਦੇਖਿਆ ਨਹੀਂ ਸੀ ਭਾਈ ਤੁਹਾਨੂੰ ਪਹਿਲਾਂ ਕੀ ਗੱਲ ਸੋਸਤੀ ਜੀ ਪਈ ਹੋਈ ਆ ਕੁਛ ਨਹੀਂ ਪਈ ਵੈਸੇ ਮੂੜੀਆਂ ਠੀਕ ਨਹੀਂ ਸੀਗਾ ਮੂੜ ਨਹੀਂ ਠੀਕ ਕੀ ਕੀ ਗੱਲ ਕੀ ਹੋਗੀ ਮੈਂ ਤਾਂ ਮੈਂ ਗੱਲ ਵੀ ਕਰਨੀ ਸੀ ਜੀ ਆਪਾਂ ਜੇ ਦੁਕਾਨ ਚੇਂਜ ਨਾ ਕਰ ਲਈਏ ਇੱਥੋਂ ਕਿਤੇ ਹੋਰ ਦੁਕਾਨ ਚੇਂਜ ਕਿਉਂ ਦੁਕਾਨ ਕਿਉਂ ਚੇਂਜ ਕਰਨੀ ਹੈ ਭਾਈ ਭਈ ਕੰਮ ਤਾਂ ਹੈ ਪਹਿਲਾਂ ਨਹੀਂ ਹੈਗਾ ਉੱਤੋਂ ਉੱਤੋਂ ਵੈਸੇ ਵੇਲੇ ਬਿਠੇ ਰਹਿੰਨੇ ਸਾਰੇ ਜਿਹੜੀ ਆਪਾਂ ਹਮ ਨਾ ਗਾਹ ਕੋਈ ਆਂਦਾ ਨਹੀਂ ਪਹਿਲਾਂ ਤਾਂ ਜੇ ਕੋਈ ਆਂਦਾ ਉਹ ਕੱਪੜੇ ਦਿਖਾ ਕੇ ਓਦਾਂ ਘੰਟਾ ਵੇਸਟ ਕਰਕੇ ਚਲੇ ਜਾਂਦਾ ਨਾ ਉਹ ਦੀ ਲੈਂਦੇ ਨਹੀਂ ਕੱਪੜੇ ਕੱਪੜੇ ਹੂੰ ਕੋਚਾ ਕੋਚਾ ਨੌਜੇ ਦੋ ਦੁਕਾਨਾਂ ਖੁੱਲ ਗਈਆਂ ਨੇ ਉਹਨਾਂ ਨੂੰ ਤੁਹਾਨੂੰ ਪਤਾ ਬੇੜਾ ਕਰਤਾ ਡਿਸਕਾਊਂਟ ਰੇਟ ਤੇ ਜੀ ਜਾਂਦੇ ਕੱਪੜੇ ਸਮਝ ਨਹੀਂ ਆ ਰਿਹਾ ਮੈਂ ਕਹਿੰਦਾ ਚੇਂਜ ਕਰੀਏ ਆਪਾਂ ਜਾਂ ਕੋਈ ਹੋਰ ਕੰਮ ਦਾ ਮੈਂ ਸੋਚਦਾ ਪਈ ਕੋਈ ਹੋਰ ਕੰਮ ਕਰ ਲਈਏ ਲੇਕਿਨ ਮੈਨੂੰ ਇੱਕ ਗੱਲ ਦੱਸ ਹਾਂਜੀ ਸਾਨੇ ਕਹਿੰਦੇ ਪੰਜੀਂ ਉਂਗਲਾਂ ਬਰਾਬਰ ਨਹੀਂ ਹੁੰਦੀਆਂ ਨਾ ਹੀ ਦੇ ਨਿਕੋਝੇ ਹੁੰਦੇ ਆ ਹਾਂ ਹੈਨਾ ਆਪਣਾ ਕਦੇ ਕੰਮ ਬਹੁਤ ਵਧੀਆ ਵੀ ਹੁੰਦਾ ਕਿਸੇ ਟਾਈਮ ਤਾਂ ਬਹੁਤ ਵਧੀਆ ਸੀ ਭਾਜੀ ਰੋਣ ਨਾਲ ਕੇ ਰੈਂਦੀਆਂ ਸੀ ਹਾਂ ਟਾਈਮ ਹੀ ਖਾਣ ਦੀ ਵੇਲ ਨਹੀਂ ਹੁੰਦੀ ਸੱਤ ਵੀ ਚੱਲਦਾ ਸਮੇਂ ਜਾਣੇ ਰਹੀਆਂ ਘਰੇ ਠੀਕ ਹੈ ਤੇ ਕਿਸੇ ਦਿਨ ਐ ਵੀ ਹੁੰਦਾ ਕਿ ਬੋਣੀ ਵੀ ਨਹੀਂ ਹੁੰਦੀ ਹੁਣ ਤਾਂ ਉਹੀ ਚੱਲ ਰਹੇ ਹੈ ਟਾਪ ਡਾਊਨ ਚੱਲਦਾ ਰਹਿੰਦਾ ਮਨਿੰਦਰ ਅੱਜ ਮੰਨ ਲੈ ਤੂੰ ਪਹਿਲਾਂ ਵੀ ਦੁਕਾਨ ਹੋਰ ਕਿਤੇ ਕਰ ਲਈਏ ਨਾਲ ਦੂਜੀ ਦੁਕਾਨਾਂ ਖੁੱਲ ਗਈਆਂ ਕੱਲ ਹੋਰ ਕਿਤੇ ਕਰੇਗਾ ਦੁਕਾਨ ਉੱਥੇ ਦੁਕਾਨਾਂ ਖੁੱਲ ਗਈਆਂ ਫਿਰ ਉੱਥੇ ਵੀ ਚੇਂਜ ਕਰੇਗਾ ਇਹਨਾਂ ਦੇ ਆਉਣ ਤੋਂ ਬਾਅਦ ਹੀ ਘਟਿਆ ਨਾ ਕੰਮ ਤਾਂ ਐਦਾਂ ਨਹੀਂ ਹੁੰਦਾ ਮਨਿੰਦਰ ਕਿਸੇ ਦੇ ਆਉਣਾ ਕਿਸਦਾ ਕੰਮ ਨਹੀਂ ਘ ਜਿਹੜਾ ਤੇਰਾ ਗਾਹਕ ਆ ਜਿਹੜਾ ਤੇਰਾ ਰਿਚ ਕੋ ਤੇਰੇ ਕੋਲ ਹੀ ਆਉਣਾ ਜਿਹੜਾ ਉਹਨਾਂ ਦਾ ਉਹਨਾਂ ਕੋਲੇ ਜਾਣਾ ਇੱਕ ਗੱਲ ਦੱਸ ਮੈਨੂੰ ਆਪਣੀ ਕੋਈ ਵੀ ਚੀਜ਼ ਐ ਆਪਾਂ ਹਲਕੀ ਵੇਚਦੇ ਆਂ ਮਾੜੀ ਵੇਚਦੇ ਆਂ ਮਹਿੰਗੀ ਵੇਚਦੇ ਆਂ ਇਹ ਤੋਂ ਬ੍ਰਾਂਡਡ ਹੀ ਵੇਚੀਦੀ ਆਪਾਂ ਬ੍ਰਾਂਡਡ ਵੇਚੀਦੀ ਆ ਵਧੀਆ ਰੇਟ ਤੇ ਵੇਚੀਦੀ ਆ ਬਾਕੀਆਂ ਨਾਲੋਂ ਸਸਤੇ ਰੇਟ ਤੇ ਵੇਚਦੇ ਆਂ ਆਪਾਂ ਵੇਚਦੇ ਆ ਕਿ ਨਹੀਂ ਵੇਚਦੇ ਤੇ ਫਿਰ ਅੱਜ ਜੀ ਗਾਹਕ ਨਹੀਂ ਹੈਗਾ ਗਾਹਕ ਘਟ ਹੈ ਤੇ ਮਤਲਬ ਇਹ ਥੋੜੀ ਐ ਵੀ ਆਪਾਂ ਦੁਕਾਨ ਹੀ ਸ਼ਿਫਟ ਕਰ ਲਈਏ ਹੈਂ ਮਾ ਕੋਈ ਸੇ ਦੇ ਕੇ ਆਪਣੇ ਪੱਕੇ ਗਾਹਕ ਸੀ ਨਾ ডিসਕਾਊਂਟ ਕਰਕੇ ਉੱਧਰ ਜਾਣ ਲੱਗਦੇ ਵੈਸਾ ਜਦਾ ਓਖਾ ਜਾਣਾ ਆਪਣੇ ਬਹੁਤ ਕੋਈ ਚੱਲ ਨਹੀਂ ਇੱਕ ਵਾਰੀ ਜਾਊਗਾ ਬੰਦਾ ਚੀਜ਼ ਲਊਗਾ ਡਿਸਕਾਊਂਟ ਤੇ ਲੈ ਲੂਗਾ ਘਰੇ ਜਾ ਕੇ ਜਦੋਂ ਇੱਕ ਤੋਂ ਪਾਇਆ ਪੈਂਟ ਨੂੰ ਜਦੋਂ ਵਿੱਚੋਂ ਰੰਗ ਫੇਡ ਹੋ ਗਿਆ ਦੁਬਾਰਾ ਜਾਊਗਾ ਉਹ ਤਾਂ 2-4 ਦਿਨ ਹੀ ਚੱਲਣੀ ਆ ਰੋਪਾ ਫੇਰ ਤੈਨੂੰ ਤੇਰੇ ਕੰਮ ਤੇ ਭਰੋਸਾ ਹੈ ਪ੍ਰੋਸਾ ਤਾਂ ਹੈਗਾ ਬਾਈ ਮਿਹਨਤ ਤੇ ਵਿਸ਼ਵਾਸ ਹੈ ਮੈਨੂੰ ਤੇ ਪ੍ਰੋਸਾ ਕੰਮ ਤੇ ਵੀ ਪੂਰਾ ਵਿਸ਼ਵਾਸ ਹੈ ਫਿਰ ਜਦ ਆਪਾਂ ਕੰਮ ਹਲਕਾ ਨਹੀਂ ਕਰਦੇ ਕੰਮ ਵਧੀਆ ਬ੍ਰਾਂਡਡ ਚੀਜ਼ ਵੇਚਦੇ ਆ ਲੋਕਾਂ ਨਾਲੋਂ 10 ਰੁਪਏ ਸਸਤੀ ਹੋਊਗੀ ਮਹਿੰਗੀ ਨਹੀਂ ਹੋਊਗੀ ਸਾਨੂੰ ਪਤਾ ਸਾਡੇ ਕੰਮ 'ਚ ਕੋਈ ਲਾਂਬਾ ਨਹੀਂ ਆਉਂਦਾ ਕਿਰ ਤਾਂ ਟੈਨਸ਼ਨ ਲੈਣ ਦੀ ਲੋੜ ਹੀ ਨਹੀਂ ਹਾਂ ਇੱਕ ਸਬਰ ਨਾਮ ਦੀ ਚੀਜ਼ ਹੁੰਦੀ ਹੈ ਤੇ ਜਿਹੜਾ ਉਹ ਪੇਸ਼ੈਂਸ ਤੇ ਸਬਰ ਬਹੁਤ ਜ਼ਰੂਰੀ ਹੈ ਜੇ ਉਹ ਨਹੀਂ ਹੈ ਕੀ ਦੱਸਾਂ ਹੁਣ ਤੈਨੂੰ ਬੰਦਾ ਕਿਸੇ ਚੀਜ਼ ਉੱਗਾਂ ਨਹੀਂ ਜੇ ਤੁਹਾਡੇ ਕੋਲੇ ਪੇਸ਼ੈਂਸ ਨਹੀਂ ਹੈ ਸਬਰ ਨਹੀਂ ਹੈ ਅਜਗਾਕ ਨਹੀਂ ਹੈਗਾ ਕੋਈ ਚੱਕਰ ਨਹੀਂ ਯਾਰ ਇੱਕ ਦਿਨ ਨਹੀਂ ਹੋਊਗਾ ਦੋ ਦਿਨ ਨਹੀਂ ਹੋਊਗਾ ਤਿੰਨ ਦਿਨ ਨਹੀਂ ਹੋਊਗਾ ਪਰ ਆਪਣਾ ਗਾਹਕ ਆਪਣੇ ਕੋਲ ਹੀ ਆਊਗਾ ਸਮਝ ਗਿਆ ਸਮਝ ਮੰਨ ਨਹੀਂ ਹੌਲਾ ਕਰੀਦਾ ਹੁੰਦਾ ਬੰਨ ਦਿਲ ਨਹੀਂ ਛੱਡੀਦਾ ਹੁੰਦਾ ਕਦੇ ਵੀ ਬਸ ਮਿਹਨਤ ਕਰਦੇ ਰਹੋ ਤੇ ਜਿਹੜੇ ਰੰਗ ਭਾਗ ਹੈ ਉਸ ਮਾਲਕ ਨੇ ਲਾਣੇ ਸਮਝ ਗਿਆ ਬਸ ਆਪਣੇ ਕੰਮ ਤੇ ਆਪਣੀ ਮਿਹਨਤ ਤੇ ਲਗਨ ਤੇ ਭਰੋਸਾ ਰੱਖੋ ਤੇ ਫਲ ਦੀ ਜਿਹੜੀ ਇੱਛਾ ਹੈ ਉਹ ਉਸ ਵਾਹਿਗੁਰੂ ਤੇ ਰੱਖੋ ਠੀਕ ਹੈ ਨਾ ਠੀਕ ਹੈ ਭਾਈ ਇਸ ਲਈ ਕਬਰਾਉਣਾ ਨਹੀਂ ਦਿਲ ਨਹੀਂ ਚੜਨਾ ਮਾਲਕ ਨੇ ਆਪੇ ਹੀ ਸਾਰਾ ਕੁਝ ਕਰ ਦੇਣਾ ਠੀਕ ਹੈ ਕਿ ਨਹੀਂ ਹਾਂ ਤੇ ਚਲ ਮੇਰਾ ਭਰਾ ਕੋਈ ਗੱਲ ਨਹੀਂ ਬੇਫਿਕਰ ਹੋ ਜਾ ਤੇ ਆਹ ਜਿਹੜੀਆਂ ਸ਼ਰਟਾਂ ਪਈਆਂ ਉਹਨਾਂ ਦੀ ਤੈਹ ਲਾ ਲਾ ਕਬਰਾਉਣਾ ਨਹੀਂ ਹੈਗਾ ਠੀਕ ਹੈ ਭਾਈ ਠੀਕ ਹੈ ਨਾ ਪੇਸ਼ੈਂਸ ਰੱਖਣਾ ਆ